ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਅੰਤ ਨ ਪਾਵਤ ਦੇਵ ਸਭੈ ਮਣ, ਇੰਦਰ ਮਹਾਸ਼ਿਵ ਜੋਗ ਕਰੀ। ਫਨ ਵੇਦ ਬਰੰਚ ਵਿਚਾਰ ਰਹਿਓ ਹਰ, ਜਾਪ ਨਾ ਛਾਡਿਓ ਏਕ ਘਰੀ। ਮਥੁਰਾ ਜਨ ਕੋ ਪ੍ਰਭ ਦੀਨ ਦਇਆਲ ਹੈ, ਸੰਗਤ ਸ੍ਰਿਸ਼ਟ ਨਿਹਾਲ ਕਰੀ। ਰਾਮਦਾਸ ਗੁਰੂ ਜਗ ਤਾਰਨ ਕਉ, ਗੁਰ ਜੋਤ ਅਰਜੁਨ ਮਾਹੇ ਧਰੀ। ਪੰਜਵੇਂ ਪਾਤਸ਼ਾਹ ਸ਼ਹੀਦਾਂ ਦੇ ਸਰਤਾਜ, ਬਾਣੀ ਦੇ ਬੋਹਿਥ, ਸ਼ਾਂਤੀ ਦੇ ਪੁੰਜ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ। ਗੁਰੂ ਸਾਹਿਬ ਦਾ ਪ੍ਰਕਾਸ਼ ਅਠਾਰਾਂ ਵਿਸਾਖ ਵਦੀ ਸੱਤ ਮੰਗਲਵਾਰ ਰੋਹਿਣੀ ਨਛੱਤਰ ਰਾਤ ਢਲੀ ਸੰਨ ਸੋਲਾਂ ਸੌ ਦਸ ਬਿਕਰਮੀ ਨੂੰ ਹਮਾਯੂ ਬਾਦਸ਼ਾਹ ਦੇ ਸਮੇਂ ਗੋਇੰਦਵਾਲ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਪਿਤਾ ਔਰ ਬੀਬੀ ਭਾਨੀ ਜੀ ਮਾਤਾ ਦੇ ਘਰ ਜਨਮੇ। ਇਹਨਾਂ ਦਾ ਵਿਆਹ ਮਊ ਪਿੰਡ ਪਰਗਨੇ ਫਿਲੌਰ ਕਿਸ਼ਨ ਚੰਦ ਖੱਤਰੀ ਦੀ ਬੇਟੀ ਗੰਗਾ ਦੇਈ ਨਾਲ ਹੋਇਆ। ਇਹਨਾਂ ਗੁਰੂ ਸਾਹਿਬਾਂ ਦੇ ਘਰ ਇੱਕ ਪੁੱਤਰ ਸੀ, ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮੀਰੀ ਪੀਰੀ ਦੇ ਮਾਲਕ ਪੈਦਾ ਹੋਏ। ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਪਿਛਲੇ ਗੁਰੂਆਂ ਦੀ ਤਰ੍ਹਾਂ ਮੋਹ, ਸੋਗ, ਚਿੰਤਾ, ਈਰਖਾ, ਦਵੈਖ ਆਦਿਕ ਸਾਰੇ ਦੋਸ਼ਾਂ ਤੋਂ ਰਹਿਤ ਸਨ। ਸੇਵਾ ਔਰ ਪਰਉਪਕਾਰ ਵੱਲ ਇਹਨਾਂ ਦਾ ਬਹੁਤਾ ਖਿਆਲ ਸੀ। ਹਮੇਸ਼ਾ ਪਿਛਲੀ ਰਾਤ ਉੱਠ ਕੇ ਸੋਚ ਇਸ਼ਨਾਨ ਕਰਕੇ ਪਰਮਾਤਮਾ ਦੇ ਚਰਨਾਂ ਵਿੱਚ ਬਿਰਤੀ ਜੋੜਦੇ ਸਨ। ਫਿਰ ਸੰਗਤ ਵਿੱਚ ਆ ਕੇ ਆਸਾ ਦੀ ਵਾਰ ਸੁਣਦੇ ਸਨ। ਹਰ ਇੱਕ ਨਾਲ ਪ੍ਰੇਮ ਕਰਦੇ ਸਨ। ਦਿਨ ਚੜ੍ਹੇ ਸਿੱਖਾਂ ਨੂੰ ਉਪਦੇਸ਼ ਔਰ ਦੀਖਿਆ ਦਿੰਦੇ ਸਨ। ਜੋ ਲੋੜਵੰਦ ਆਉਂਦਾ, ਉਹਦੀ ਲੋੜ ਪੂਰੀ ਕਰਦੇ ਔਰ ਸਦਾ ਪਰਉਪਕਾਰ ਵੱਲ ਖਿਆਲ ਰੱਖਦੇ ਸਨ। ਇਹਨਾਂ ਸਤਿਗੁਰਾਂ ਨੇ ਗੱਦੀ ਤੇ ਬੈਠ ਕੇ ਬੜੇ ਕੰਮ ਕੀਤੇ। ਸਾਰੇ ਸੰਸਾਰ ਨੂੰ ਤਾਰਨ ਵਾਸਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੀੜ ਬੰਨ੍ਹੀ, ਸ੍ਰੀ ਅੰਮ੍ਰਿਤਸਰ ਦਰਬਾਰ ਸਾਹਿਬ ਸੇਵਾ ਕਰਕੇ ਵਸਾਇਆ, ਸ੍ਰੀ ਤਰਨ ਤਾਰਨ ਲੋਕਾਂ ਦੇ ਉਧਾਰ ਵਾਸਤੇ ਬਣਾਇਆ, ਤਲਾਬ, ਖੂਹ, ਬੌਲੀਆਂ ਆਦਿਕ ਲੋਕਾਂ ਦੇ ਭਲੇ ਵਾਸਤੇ ਲਾਏ ਔਰ ਸਦਾ ਪਰਉਪਕਾਰ ਵਿੱਚ ਆਪਣਾ ਸਮਾਂ ਬਤੀਤ ਕਰਦੇ ਸਨ। ਹਿੰਦੂ ਮੁਸਲਮਾਨ ਸਭ ਨੂੰ ਇੱਕ ਤਰ੍ਹਾਂ ਸਮਝਿਆ ਔਰ ਧਰਮ ਦੀ ਖਾਤਰ ਲੋੜ ਪਈ ਤੇ ਆਪਣੇ ਪ੍ਰਾਣ ਤੱਕ ਵਾਰ ਦਿੱਤੇ। ਦੁਖੀਆਂ ਦੇ ਦੁੱਖ ਦੂਰ ਕੀਤੇ, ਪਰੰਤੂ ਆਪਣੇ ਸਰੀਰ ਦਾ ਕੋਈ ਸੁੱਖ ਨਹੀਂ ਰੱਖਿਆ। ਧਰਮ ਦੀ ਖਾਤਰ ਅਨੇਕ ਕਸ਼ਟ ਸਹਾਰੇ, ਪਰੰਤੂ ਆਪ ਨੇ ਕੁਝ ਦੁੱਖ ਨਾ ਮੰਨਿਆ, ਉਹਨਾਂ ਦਾ ਸਦਾ ਭਲਾ ਕਰਦੇ ਰਹੇ। ਧਰਮ ਦੀ ਖਾਤਰ ਅਨੇਕਾਂ ਕਸ਼ਟ ਸਹਾਰੇ, ਪਰ ਸੱਚ ਨੂੰ ਹੀ ਸਦਾ ਕਾਇਮ ਰੱਖਿਆ। ਪ੍ਰਿਥੀ ਚੰਦ ਆਦਿਕਾਂ ਨੇ ਅਨੇਕ ਵਿਰੋਧ ਕੀਤੇ, ਪਰ ਇਹ ਤਦ ਵੀ ਉਹਨਾਂ ਦਾ ਹੀ ਭਲਾ ਕਰਦੇ ਰਹੇ। ਸ੍ਰੀ ਗੁਰੂ ਰਾਮਦਾਸ ਜੀ ਦੇ ਜੋਤੀ ਜੋਤ ਸਮਾਉਣ ਤੋਂ ਪਿੱਛੋਂ ਪਦਾਰਥ ਆਦਿਕ ਸਭ ਕੁਝ ਪ੍ਰਿਥੀ ਚੰਦ ਨੇ ਆਪਣੇ ਕਬਜ਼ੇ ਵਿੱਚ ਕਰ ਲਿਆ। ਸਤਿਗੁਰਾਂ ਨੂੰ ਤਾਂ ਕਿਸੇ ਪਦਾਰਥ ਦੀ ਕੋਈ ਲੋੜ ਨਹੀਂ ਸੀ, ਕੇਵਲ ਸੰਗਤਾਂ ਨੂੰ ਖਵਾ ਦਿੰਦੇ ਸਨ। ਜੋ ਪਦਾਰਥ ਆਉਂਦਾ ਲੰਗਰ ਦੇ ਵਿੱਚ ਵਰਤਾ ਦਿੰਦੇ, ਲੰਗਰ ਲਾ ਦਿੰਦੇ। ਜੋ ਕੁਝ ਇਹਨਾਂ ਦੇ ਕੋਲ ਆਉਂਦਾ ਸਾਰਾ ਲੋੜਵੰਦਾਂ ਨੂੰ ਬਖਸ਼ਦੇ।
ਲੰਗਰ ਵਿੱਚ ਜੋ ਸੇਵਕ ਆ ਕੇ ਪ੍ਰਸ਼ਾਦਾ ਛਕਦਾ, ਪ੍ਰਿਥੀ ਚੰਦ ਕੇ ਲੰਗਰ ਵਿੱਚ ਆ ਕੇ, ਪ੍ਰਿਥੀ ਚੰਦ ਗੁਰੂ ਕੇ ਲੰਗਰ ਵਿੱਚ ਆ ਕੇ ਉਹਨਾਂ ਤੋਂ ਕਾਰ ਭੇਟਾ ਵਸੂਲ ਕਰਕੇ ਲੈ ਲੈਂਦਾ। ਪਰ ਤਦ ਵੀ ਸਤਿਗੁਰ ਜੀ ਪ੍ਰਿਥੀ ਚੰਦ ਨੂੰ ਕੁਝ ਨਹੀਂ ਕਹਿੰਦੇ। ਇੱਥੋਂ ਤੱਕ ਕਿ ਪ੍ਰਿਥੀ ਚੰਦ ਸਾਰਾ ਮਾਮਲਾ ਵੀ ਆਪ ਹੀ ਲੈ ਲੈਂਦਾ, ਸਿੱਖਾਂ ਕੋਲੋਂ ਚੜ੍ਹਾਵਾ ਵੀ ਆਪ ਲੈ ਲੈਂਦਾ, ਪਰ ਲੰਗਰ ਵਿੱਚ ਕੁਝ ਨਾ ਦਿੰਦਾ। ਫਿਰ ਸ੍ਰੀ ਗੁਰੂ ਜੀ ਗਹਿਣੇ ਆਦਿਕ ਵੇਚ ਕੇ ਵੀ ਲੰਗਰ ਵਿੱਚ ਪਾ ਦਿੰਦੇ, ਪਰ ਪ੍ਰਿਥੀ ਚੰਦ ਨੂੰ ਕੁਝ ਨਹੀਂ ਆਖਦੇ। ਸ੍ਰੀ ਗੁਰੂ ਜੀ ਦੇ ਲੰਗਰ ਦਾ ਇਹ ਵਾਧਾ ਸੀ ਕਿ ਲੰਗਰ ਦੇ ਵਿੱਚ ਜਿੰਨੀ ਮਰਜ਼ੀ ਸੰਗਤ ਆ ਜਾਵੇ, ਤੋਟ ਨਹੀਂ ਸੀ ਆਉਂਦੀ। ਜੋ ਚੀਜ਼ ਬਣਾਉਂਦੇ, ਜਿੰਨਾ ਚਿਰ ਤੱਕ ਸਾਰੇ ਛਕ ਨਾ ਲੈਂਦੇ, ਉਹ ਮੁੱਕਣ ਵਿੱਚ ਨਹੀਂ ਸੀ ਆਉਂਦੀ। ਕੁਝ ਦਿਨ ਪਾ ਕੇ ਭਾਈ ਗੁਰਦਾਸ ਜੀ ਦਰਸ਼ਨਾਂ ਵਾਸਤੇ ਆਏ। ਭਾਈ ਗੁਰਦਾਸ ਜੀ ਗੁਰੂ ਅਮਰਦਾਸ ਜੀ ਦੇ ਭਤੀਜੇ ਸਨ ਅਤੇ ਗੁਰੂ ਘਰ ਦੇ ਬੜੇ ਸ਼ਰਧਾਲੂ ਸਿੱਖ ਸਨ। ਇਹਨਾਂ ਦੀਆਂ ਵਾਰਾਂ ਕਬਿੱਤ ਪ੍ਰਸਿੱਧ ਨੇ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਵੱਡੀ ਬੀੜ ਵੀ ਭਾਈ ਗੁਰਦਾਸ ਜੀ ਨੇ ਲਿਖੀ ਸੀ। ਭਾਈ ਗੁਰਦਾਸ ਜੀ ਦਰਸ਼ਨਾਂ ਵਾਸਤੇ ਆਏ। ਸ੍ਰੀ ਗੁਰੂ ਅਰਜਨ ਸਾਹਿਬ ਜੀ ਨੇ ਭਾਈ ਹੋਰਾਂ ਨੂੰ ਪ੍ਰਸ਼ਾਦ ਮੰਗਵਾ ਕੇ ਛਕਾਇਆ। ਲੰਗਰ ਵਿੱਚੋਂ ਮਿੱਸੀਆਂ ਰੋਟੀਆਂ ਆਈਆਂ। ਭਾਈ ਗੁਰਦਾਸ ਨੇ ਬੜੇ ਪ੍ਰੇਮ ਨਾਲ ਛਕ ਕੇ ਫਿਰ ਗੁਰੂ ਜੀ ਨੂੰ ਪੁੱਛਿਆ ਵੀ ਕੀ ਸਬੱਬ ਹੈ, ਲੰਗਰ ਵਿੱਚ ਛੱਤੀ ਪ੍ਰਕਾਰ ਦਾ ਭੋਜਨ ਤਿਆਰ ਹੁੰਦਾ ਸੀ, ਹੁਣ ਸਿਰਫ ਛੋਲਿਆਂ ਦੀਆਂ ਰੋਟੀਆਂ ਨੇ, ਇਹਦਾ ਕਾਰਨ ਕੀ ਹੈ? ਸ੍ਰੀ ਗੁਰੂ ਅਰਜਨ ਦੇਵ ਜੀ ਨੇ ਇਸ ਗੱਲ ਦਾ ਜਵਾਬ ਕੁਝ ਨਹੀਂ ਦਿੱਤਾ। ਫਿਰ ਉਹਨਾਂ ਨੇ ਆਪਣੀ ਭੈਣ ਮਾਤਾ ਭਾਨੀ ਜੀ ਨੂੰ ਪੁੱਛਿਆ, ਉਹਨਾਂ ਸਾਰੀ ਗੱਲ ਦੱਸੀ। ਸੰਗਤ ਜੀ ਉਹ ਬਾਹਰੋਂ ਆਵੇ, ਗੁਰੂ ਕੇ ਲੰਗਰ ਵਿੱਚੋਂ ਪ੍ਰਸ਼ਾਦਾ ਤਾਂ ਛਕਦੀ ਹੈ, ਪਰ ਰੁਪਈਆ ਪੈਸਾ ਸਾਰਾ ਪ੍ਰਿਥੀ ਚੰਦ ਲੈ ਜਾਂਦਾ। ਇਹ ਸੰਤੋਖ ਧੀਰਜ ਨਾਲ ਅੰਦਰ ਬੈਠੇ ਰਹਿੰਦੇ। ਇਸ ਲਈ ਜੋ ਚੀਜ਼ ਚੀਜ਼ ਹਾਜ਼ਰ ਹੁੰਦੀ ਹੈ, ਉਹੀ ਸੰਗਤ ਨੂੰ ਅਰਪਣ ਕੀਤੀ ਜਾਂਦੀ ਹੈ। ਮਾਤਾ ਭਾਨੀ ਜੀ ਦੀ ਗੱਲ ਸੁਣ ਕੇ ਭਾਈ ਗੁਰਦਾਸ ਜੀ ਨੂੰ ਬੜਾ ਖਿਆਲ ਆਇਆ ਅਤੇ ਸ੍ਰੀ ਗੁਰੂ ਅਰਜਨ ਦੇਵ ਜੀ ਅੱਗੇ ਪ੍ਰਾਰਥਨਾ ਕੀਤੀ, ਮਹਾਰਾਜ ਜੀ ਆਪ ਚੁੱਪ ਕਰ ਰਹੇ ਹੋ, ਸਬੱਬ ਕੀ ਹੈ? ਆਪ ਨੇ ਤਾਂ ਸ੍ਰੀ ਹਰਿਮੰਦਰ ਸਾਹਿਬ ਅਤੇ ਸਰੋਵਰ ਦਾ ਬਹੁਤ ਸਾਰਾ ਕੰਮ ਕਰਨਾ ਹੈ, ਇਹ ਫਿਰ ਚੱਲੇਗਾ ਕਿਵੇਂ? ਗੁਰੂ ਜੀ ਨੇ ਉੱਤਰ ਦਿੱਤਾ, ਭਾਈ ਜੀ ਅਸਾਂ ਨੇ ਧਨ ਇਕੱਠਾ ਕਰਨ ਵਾਸਤੇ ਗੁਰਿਆਈ ਨਹੀਂ ਲਈ। ਇਹ ਸੁਧਾਸਰ ਸਰੋਵਰ ਦਾ ਜਿਹੜਾ ਕੰਮ ਹੈ, ਇਹ ਸ੍ਰੀ ਗੁਰੂ ਨਾਨਕ ਦੇਵ ਜੀ ਆਪੇ ਪੂਰਾ ਕਰ ਦੇਣਗੇ। ਅਸੀਂ ਸਿੱਖਾਂ ਦਾ ਲੋਭ ਹਟਾਉਂਦੇ ਹੋਏ ਆਪ ਹੀ ਲੋਭ ਕਰੀਏ ਠੀਕ ਨਹੀਂ। ਅਵਰ ਉਪਦੇਸੈ ਆਪ ਨਾ ਕਰੈ, ਆਵਤ ਜਾਵਤ ਜਨਮੈ ਮਰੈ। ਇਹ ਬਚਨ ਸੁਣ ਕੇ ਭਾਈ ਗੁਰਦਾਸ ਜੀ ਚੁੱਪ ਰਹੇ। ਭਾਈ ਗੁਰਦਾਸ ਜੀ ਗੁਰੂ ਜੀ ਦੇ ਦੋਵਾਂ ਭਰਾਵਾਂ ਦਾ ਖੋਟ ਵੇਖ ਕੇ ਵਿਚਾਰਨ ਲੱਗੇ ਵੀ ਕਿਸੇ ਤਰ੍ਹਾਂ ਗੁਰੂ ਘਰ ਦੀ ਸੇਵਾ ਕਰੀਏ ਔਰ ਲੰਗਰ ਚਲਾਈਏ। ਭਾਈ ਗੁਰਦਾਸ ਜੀ ਨੇ ਸਿੱਖਾਂ ਨੂੰ ਆਖਿਆ, ਪ੍ਰਿਥੀ ਚੰਦ ਅਤੇ ਮਹਾਦੇਵ ਜੋ ਨੇ ਸਾਰਾ ਰੁਪਈਆ ਪੈਸਾ ਆਪਣੇ ਘਰ ਲੈ ਜਾਂਦੇ, ਗੁਰੂ ਕੇ ਘਰ ਇਹ ਮਰਿਆਦਾ ਹੈ ਜੋ ਰੁਪਈਆ ਪੈਸਾ ਆਏ ਜਾਂ ਤਾਂ ਲੰਗਰ ਵਿੱਚ ਪਵੇ ਜਾਂ ਸਿੱਖ ਸੰਗਤਾਂ ਦੀ ਲੋੜ ਪੂਰੀ ਹੋਵੇ। ਸ੍ਰੀ ਗੁਰੂ ਅਰਜਨ ਦੇਵ ਜੀ ਇਸ ਗੱਲ ਦਾ ਖਿਆਲ ਨਹੀਂ ਕਰਦੇ, ਲੰਗਰ ਦਾ ਕੰਮ ਕਿਸ ਤਰ੍ਹਾਂ ਚੱਲੇਗਾ। ਹੁਣ ਜਦੋਂ ਸੰਗਤਾਂ ਨੂੰ ਇਹ ਗੱਲ ਦਾ ਪਤਾ ਲੱਗਾ ਕਿ ਪ੍ਰਿਥੀ ਚੰਦ ਸਾਰਾ ਪੈਸਾ ਘਰ ਲੈ ਜਾਂਦਾ, ਹੋਰ ਆਮਦਨ ਵੀ ਇਹ ਲੈ ਜਾਂਦਾ, ਸਭ ਸੰਗਤਾਂ ਭਾਈ ਗੁਰਦਾਸ ਜੀ ਨੂੰ ਕਾਰ ਭੇਟਾ ਦੇਣ ਲੱਗੀਆਂ, ਜਿਸ ਕਰਕੇ ਲੰਗਰ ਵਿੱਚ ਫਿਰ ਚਹਿਲ ਪਹਿਲ ਕੜਾਹ ਪ੍ਰਸ਼ਾਦ ਵਰਤਣ ਲੱਗਾ। ਸ੍ਰੀ ਗੁਰੂ ਅਰਜਨ ਦੇਵ ਜੀ ਨੇ ਹਰਿਮੰਦਰ ਸਾਹਿਬ ਬਣਾਉਣ ਵਾਸਤੇ ਭਾਈ ਗੁਰਦਾਸ ਜੀ, ਭਾਈ ਬੁੱਲਾ, ਭਾਈ ਬਹਿਲੋ, ਭਾਈ ਭਾਨਾ, ਭਾਈ ਕਲਿਆਣਾ ਆਦਿਕ ਸਿੱਖਾਂ ਨੂੰ ਸੇਵਾ ਦੇ ਵਿੱਚ ਲਾਇਆ, ਜਿਨ੍ਹਾਂ ਨੇ ਬੜੇ ਪ੍ਰੇਮ ਨਾਲ ਸਭ ਚੀਜ਼ ਇਕੱਤਰ ਕਰਕੇ ਹਰਿਮੰਦਰ ਸਾਹਿਬ ਦੀ ਟਹਿਲ ਆਰੰਭ ਕੀਤੀ। ਦੂਰ ਦੂਰ ਦੀਆਂ ਸੰਗਤਾਂ ਸੇਵਾ ਕਰਨ ਵਾਸਤੇ ਆਉਣ ਲੱਗੀਆਂ। ਕਾਬਲ, ਕੰਧਾਰ, ਪੋਠੋਹਾਰ, ਸਿੰਧ, ਪੂਰਬ, ਉੱਤਰ ਆਦਿਕ ਸਭ ਦੇਸ਼ਾਂ ਦੇ ਆਦਮੀ ਸੇਵਾ ਕਰਨ ਵਾਸਤੇ ਆਉਣ, ਦੇਵਤੇ ਸੇਵਾ ਕਰਨ ਆਉਣ। ਜਿੱਥੇ ਭਗਵਾਨ ਆਪ ਸਥੂਲ ਸਰੀਰ ਧਾਰਨ ਕਰਕੇ ਸੇਵਾ ਕਰਨ ਆਏ ਸਨ ਨਾ, ਉਸ ਜਗ੍ਹਾ ਦਾ ਨਾਮ ਹਰ ਕੀ ਪੌੜੀ ਹੈ। ਸ੍ਰੀ ਗੁਰੂ ਅਰਜਨ ਦੇਵ ਜੀ ਨੇ ਉਸ ਵੇਲੇ ਸ਼ਬਦ ਉਚਾਰਨ ਕੀਤਾ, ਸੂਹੀ ਮਹੱਲਾ ਪੰਜਵਾਂ।
ਅਬ ਚਲ ਨਗਰ ਗੋਬਿੰਦ ਗੁਰੂ ਕਾ, ਨਾਮ ਜਪਤ ਸੁਖ ਪਾਇਆ ਰਾਮ। ਮਨ ਇੱਛੇ ਸੇਈ ਫਲ ਪਾਏ, ਕਰਤਾ ਆਪ ਵਸਾਇਆ ਰਾਮ। ਕਰਤਾ ਆਪ ਵਸਾਇਆ, ਸਰਬ ਸੁਖ ਪਾਇਆ, ਪੁੱਤ ਭਾਈ ਸਿੱਖ ਬਿਗਾਸੇ। ਆਪ ਗੁਣ ਗਾਵੈ ਪੂਰਨ ਪਰਮੇਸ਼ਰ, ਕਾਰਜ ਆਇਆ ਰਾਸੇ। ਪ੍ਰਭ ਆਪ ਸੁਆਮੀ ਆਪੇ ਰਖਾ, ਆਪ ਪਿਤਾ ਆਪ ਮਾਇਆ। ਕਹੋ ਨਾਨਕ ਸਤਿਗੁਰ ਬਲਿਹਾਰੀ, ਜਿਨ ਉਥਾਨ ਵਸਾਇਆ। ਮਹਾਰਾਜ ਜੀ ਨੇ ਇਹ ਸ਼ਬਦ ਉਚਾਰਨ ਜਦੋਂ ਕੀਤਾ, ਅੰਮ੍ਰਿਤਸਰ ਦੀ ਟਹਿਲ ਕਰਨ ਲਈ ਬੜੀ ਦੂਰ ਦੂਰ ਤੋਂ ਸੰਗਤਾਂ ਆਉਂਦੀਆਂ। ਕੋਈ ਮਹੀਨਾ, ਕੋਈ ਪੰਦਰਾਂ ਦਿਨ ਰਹਿ ਕੇ ਸੇਵਾ ਕਰਕੇ ਫਿਰ ਸੰਗਤਾਂ ਵਾਪਸ ਜਾਂਦੀਆਂ। ਇਸ ਤੀਰਥ ਦੀ ਬੜੀ ਮਹਿਮਾ ਗੁਰੂ ਜੀ ਨੇ ਸ਼੍ਰੀ ਅੰਮ੍ਰਿਤਸਰ ਜੀ ਦੀ ਮਹਿਮਾ ਦਾ ਇਹ ਸ਼ਬਦ ਮੁਖਾਰ ਬਿੰਦ ਤੋਂ ਉਚਾਰਨ ਕੀਤਾ। ਸੋਰਠ ਮਹੱਲਾ ਪੰਜਵਾਂ ਘਰ ਤੀਜਾ, ਦੋ ਪਦ ਏਕ ਓੰਕਾਰ। ਸਤਿਗੁਰ ਪ੍ਰਸਾਦ। ਰਾਮਦਾਸ ਸਰੋਵਰ ਨਾਤੇ, ਸਭ ਉਤਰੇ ਪਾਪ ਕਮਾਤੇ। ਨਿਰਮਲ ਹੋਏ ਕਰ ਇਸ਼ਨਾਨਾ, ਗੁਰ ਪੂਰੈ ਕੀਨੇ ਦਾਨਾ। ਸਭ ਕੁਸਲ ਖੇਮ ਪ੍ਰਭ ਧਾਰੇ, ਸਹੀ ਸਲਾਮਤ ਸਭ ਥੋਕ ਉਬਾਰੇ। ਗੁਰ ਕਾ ਸ਼ਬਦ ਵਿਚਾਰੇ ਰਹਾਉ। ਸਾਧ ਸੰਗ ਮਲ ਲਾਥੀ, ਪਾਰ ਬ੍ਰਹਮ ਪਇਓ ਸਾਥੀ। ਨਾਨਕ ਨਾਮ ਧਿਆਇਆ, ਆਦਿ ਪੁਰਖ ਪ੍ਰਭ ਪਾਇਆ।
ਮਹਾਰਾਜ ਜੀ ਨੇ ਸ਼੍ਰੀ ਅੰਮ੍ਰਿਤਸਰ ਸਾਹਿਬ ਜੀ ਦੀ ਮਹਿਮਾ ਦਾ ਇਹ ਸ਼ਬਦ ਆਪਣੇ ਮੁਖ ਮੁਖਾਰਬਿੰਦ ਤੋਂ ਉਚਾਰਨ ਕੀਤਾ। ਇਹ ਮੰਦਰ ਦੀ ਮਹਿਮਾ ਬੇਅੰਤ ਹੈ, ਜੋ ਕਥਨ ਨਹੀਂ ਹੋ ਸਕਦੀ। ਦਿਨ ਰਾਤ ਇੱਥੇ ਅਖੰਡ ਕੀਰਤਨ ਹੁੰਦਾ। ਇਹ ਤੀਰਥ ਦੀ ਰੱਖਿਆ ਵਾਸਤੇ ਜੋ ਜੋ ਕਸ਼ਟ ਸਿੱਖਾਂ ਨੇ ਸਹਾਰੇ ਅਤੇ ਸੇਵਾ ਕੀਤੀ, ਉਹ ਅਸੀਂ ਰਹਿੰਦੀ ਦੁਨੀਆ ਤੱਕ ਭੁੱਲ ਨਹੀਂ ਸਕਦੇ। ਇਹ ਮਤ ਵੇਖਣਾ ਵੀ ਇੱਥੇ ਬੜਾ ਵਧੀਆ ਸੰਗ ਮਰਮਰ ਦਾ ਪੱਥਰ ਲੱਗਿਆ ਹੋਇਆ। ਇੱਕ ਇੱਕ ਪੱਥਰ ਦੀ ਸਿੱਲ ਥੱਲੇ ਸਾਡੇ ਵੱਡੇ ਵਡੇਰਿਆਂ ਦੇ ਹਜ਼ਾਰਾਂ ਸਿਰ ਲੱਗੇ ਆ, ਤਾਂ ਇਹ ਸੰਗ ਮਰਮਰ ਲੱਗਿਆ। ਇੰਨੀ ਸੇਵਾ ਸਤਿਗੁਰਾਂ ਨੇ ਕਰਾਈ ਸੰਗਤ ਤੋਂ। ਅਹਿਮਦ ਸ਼ਾਹ ਅਬਦਾਲੀ ਨੇ ਸੰਨ ਅਠਾਰਾਂ ਸੌ ਉੱਨੀ ਬਿਕਰਮੀ ਵਿੱਚ ਹਰਿਮੰਦਰ ਸਾਹਿਬ ਨੂੰ ਬਰੂਦ ਨਾਲ ਉਡਾ ਦਿੱਤਾ ਸੀ। ਫਿਰ ਸਿੱਖ ਸੰਗਤਾਂ ਨੇ ਸੰਮਤ ਅਠਾਰਾਂ ਸੌ ਇੱਕੀ ਤੋਂ ਲੈ ਕੇ ਅਠਾਰਾਂ ਸੌ ਅਠੱਤੀ ਤੱਕ ਸਤਾਰਾਂ ਸਾਲ ਇਸ ਮੰਦਰ ਦੀ ਸੇਵਾ ਪੂਰਨ ਕੀਤੀ। ਹੁਣ ਹਰਿਮੰਦਰ ਸਾਹਿਬ ਦਾ ਇਹ ਸਰੋਵਰ ਥੱਲਿਓਂ ਸੰਗਮਰਮਰ ਦਾ ਤੇ ਉੱਪਰੋਂ ਸੁਨਹਿਰੀ ਬਹੁਤ ਸੁੰਦਰ ਬਣਿਆ ਹੋਇਆ ਇਹ ਹਰਿਮੰਦਰ ਸਾਹਿਬ। ਦਿਨ ਰਾਤ ਸਤਸੰਗ, ਵਾਰਤਾ, ਸ਼ਬਦ ਚੌਂਕੀ ਅਤੇ ਨਾਮ ਦਾ ਪ੍ਰਵਾਹ ਇੱਥੇ ਚੱਲਦਾ। ਗੁਰੂ ਕੇ ਘਰ ਲੱਖਾਂ ਸਿੱਖ ਸੰਗਤਾਂ ਰੋਜ਼ ਆਉਣ, ਬਹੁਤ ਭੀੜ ਰਵੇ। ਬੇਅੰਤ ਲੰਗਰ ਵਾਸਤੇ ਜੋ ਆਵੇ ਭਾਈ ਗੁਰਦਾਸ ਜੀ ਧਰਮ ਅਰਥ ਖਰਚ ਦੇਣ। ਗੁਰੂ ਜੀ ਪੈਸੇ ਨੂੰ ਹੱਥ ਵੀ ਨਾ ਲਾਉਣ। ਸੰਗਤਾਂ ਆਉਣ, ਧਰਮ ਦੀ ਕਿਰਤ ਕਰਨ, ਸੇਵਾ ਕਰਨ ਅਤੇ ਨਾਮ ਜਪ ਕੇ ਆਪਣੇ ਜੀਵਨ ਨੂੰ ਸਫਲਾ ਕਰਨ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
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 ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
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 ਇਸ ਤਰ੍ਹਾਂ ਨਾਮ ਦਾ ਸਿਮਰਨ ਕਰਕੇ, ਸੇਵਾ ਕਰਕੇ ਸੰਗਤਾਂ ਆਪਣੇ ਜੀਵਨ ਨੂੰ ਸਫਲਾ ਕਰਨ।